ਵਾਹ ਓ ਮੇਰਾ ਰੱਬਾ, ਆਹ ਦਿਨ ਵੀ ਦਿਖਾਉਣੇ ਤੇ ਤੈਂ। ਇੱਕ ਮੇਰੇ ਸਾਲੇ ਦਾ ਸਾਡੇ ਵਾਲਾ ਛੋਟਾ ਪਤਾ ਨਹੀਂ ਕਿੱਧਰ ਦਾ ਨਿਕਲਦਾ ਕਿੱਧਰ ਨਾ। ਐ ਨਹੀਂ ਹੈਗਾ ਵੀ ਮਾੜਾ ਮੋਟਾ ਕੰਮ ਕਰਾ ਦਈਏ। ਪਰ ਕੀ ਕਰਾਂ, ਉਹ ਵੀ ਮੇਰੇ ਸਾਲੇ ਦਾ ਨਾ ਤਾਂ ਪੜ੍ਹ ਲਿਆ ਇੰਨਾ, ਨਾ ਕਿਤੇ ਨੌਕਰੀ ਮਿਲੇ। ਦੱਸ ਪੜ੍ਹ ਕੇ ਵੀ ਕੀ ਖੱਟੇ ਉਹਨੇ। ਪਰ ਇੱਕ ਗੱਲ ਤਾਂ ਹੈਗੀ ਆ, ਜੇ ਕੋਈ ਵਿਚੋਲਾ ਵਿਚੂਲਾ ਮਿਲ ਜੇ ਮੇਰੇ ਸਾਲੇ ਦਾ ਵਿਆਹ ਕਰ ਦਈਏ, ਸੁਧਰ ਜੇ। ਪਤਾ ਨਹੀਂ ਕਿਹੜੀਆਂ ਵਾਰਾਂ ਕਰਦੇ ਫਿਰੀ ਜਾਂਦਾ ਹੈਗਾ। ਮੇਰੀ ਤਾਂ ਜਿਹੀ ਜੀ ਹੈਗੀ ਤੀ ਲੰਘ ਗਈ, ਉਹਦੇ ਬਾਰੇ ਤਾਂ ਸੋਚਣਾ ਪਊਗਾ, ਫਿਰ ਵੀ ਵੱਡਾ ਮੈਂ ਉਹ ਤੋਂ। ਪਰ ਮੇਰੇ ਸਾਲੇ ਦਾ ਰਹਿੰਦਾ ਕਿੱਥੇ ਆ ਉਹ, ਕਿਹਦੇ ਨਾਲ ਉਹ ਰਹਿੰਦਾ ਗਾ, ਹਾਲੇ ਤੱਕ ਨਹੀਂ ਆਇਆ ਹੈਗਾ। ਚੱਲ ਸਾਲੇ ਦੇ ਜਦੋਂ ਭੁੱਖ ਲੱਗੀ ਢਿੱਡ ਨੂੰ ਆਪੇ ਆਊਗਾ। ਮੈਂ ਤਾਂ ਮਾਂਜਾਂ ਭਾਂਡੇ, ਖਾ ਕੇ ਦੋ ਰੋਟੀਆਂ ਪਰਾਂ ਸੌ ਜਾਂਗੇ। ਅੱਧਾ ਕਿੱਲਾ ਜ਼ਮੀਨ ਦਾ, ਉਹ ਵੀ ਬੰਜਰ ਪਿਆ ਸਾਲਾ, ਨਾ ਉਹ 'ਚ ਕੁਛ ਹੋਵੇ ਨਾ ਕਰੇ। ਅੱਜ ਕੱਲ੍ਹ ਕੁੜੀਆਂ ਵੀ ਥਾਂ ਉਹਨਾਂ ਨੂੰ ਮਿਲਦੀਆਂ ਨੇ ਜਿਹਦੇ ਜ਼ਮੀਨ ਆ ਪੱਲੇ।
ਘਰੇ ਜਾ ਤਾਂ ਰਿਹਾ ਕਿਤੇ ਯਾਰ, ਸਾਡੇ ਨਾ ਗਾਲਾਂ ਦੇਵੇ। ਚੱਲ ਉਹਦਾ ਤਾਂ ਰੋਜ਼ ਦਾ ਕੰਮ ਹੈ। ਗੇਟ ਵੀ ਖੁੱਲ੍ਹਾ, ਚੱਲ ਦੇਖ ਲਈਏ ਇੱਥੇ ਨਾ ਬੈਠਾ ਹੋਵੇ ਕਿਤੇ।
ਮੈਂ ਮੇਰੇ ਸਾਲੇ ਦਾ ਅੱਜ ਜੂੜੇ ਵੜ ਦੂੰਗਾ, ਅੱਡੇ ਕਰੂੰ ਮੇਰੇ ਖਸਮ ਦੇ ਨੂੰ ਕਿੱਥੇ ਬਦੇ।
ਹੂੰ।
ਆ ਜਾ ਆ ਜਾ, ਮੁੜਦਾ ਕਾ ਤੂੰ?
ਮੁੜਦਾ ਕਾਹਨੂੰ ਬਾਈ, ਮੈਂ ਤਾਂ ਗੇਟ ਲਾ ਰਿਹਾ ਸੀ।
ਹੁਣ ਬਾਹਰੋਂ ਕੁੰਡਾ ਲਾਵੇਂਗਾ ਤੂੰ?
ਨਾ ਨਾ ਬਾਈ, ਇਹ ਗੇਟ ਲਾ ਰਿਹਾ ਸੀ ਮੈਂ ਤਾਂ।
ਨਾ ਕਿੱਧਰੋਂ ਆਇਆ ਤੂੰ?
ਮੈਂ ਤਾਂ ਵੋਟਾਂ ਵਾਲਿਆਂ ਨਾਲ ਗਿਆ ਸੀ ਬਾਈ।
ਨਾ ਤੂੰ ਇੰਨਾ ਦਾ ਪੜ੍ਹਿਆ ਲਿਖਿਆਗਾ, ਹਾਲੇ ਤੱਕ ਤਾਂ ਤੈਨੂੰ ਵੋਟਾਂ ਵਾਲਿਆਂ ਨੇ ਨੌਕਰੀ ਦਿੱਤੀ ਨਹੀਂ, ਫਰੀ ਜਾਂਦਾ ਉਹਨਾਂ ਦੇ ਮਗਰ। ਓਏ ਮੈਨੂੰ ਤਾਂ ਨੌਕਰੀ ਮਿਲ ਜਾਂਦੀ, ਮੈਂ ਬੇਬੇ ਬਾਪੂ ਦੀ ਸੇਵਾ 'ਚ ਰਿਹਾ।
ਚੱਲ ਇਹ ਤਾਂ ਛੱਡ ਬਾਈ, ਹੁਣ ਤਾਂ ਭਾਂਡੇ ਧੋ ਲੈ, ਮੈਨੂੰ ਰੋਟੀ ਦੀ ਭੁੱਖ ਲੱਗ ਰਹੀ ਹੈ, ਰੋਟੀ ਲਾ ਦਾਂਗਾ।
ਓਏ ਹੁਣ ਤਾਂ ਮੈਂ ਭਾਂਡੇ ਫੂਕੇ ਨੇ, ਹੁਣ ਤੈਨੂੰ ਕਿਹੜੇ ਖਵਾਦਾ ਮੈਂ ਪੂੜੇ?
ਚੱਲ ਕੋਈ ਨਾ, ਪੂੜੀ ਤਾਂ ਆ ਜੂਗੀ ਲਾਉਣ ਵਾਲੀ।
ਆ ਜੂਗੀ, ਇਹੋ ਜਿਹਾ ਕੀ ਕਰੇਗਾ ਤੂੰ?
ਲੱਗ ਜੂ ਪਤਾ ਕੋਈ ਨਾ ਤੈਨੂੰ।
ਓਏ ਤੂੰ ਹੋਰ ਨਾ ਚੰਦ ਚਾੜਦੀ, ਮੈਥੋਂ ਕੁੱਟ ਜਾਏਗਾ ਤੂੰ।
ਲੈ ਸੁੱਖੀ, ਘਰ ਤਾਂ ਤੂੰ ਛੱਡਿਆ ਹੀ, ਹੁਣ ਘਰ ਵਾਪਸ ਵੀ ਨਹੀਂ ਜਾ ਸਕਦੀ। ਹੁਣ ਮੈਂ ਜਾਊਂਗੀ ਤੇ ਕਿੱਥੇ ਜਾਊਂਗੀ? ਮੈਂ ਕਰਦੀ ਹਾਂ, ਫਿਰ ਤਾਂ ਬੈਠਦੀ ਹਾਂ, ਗਰਮੀ ਬੜੀ ਹੈਗੀ। ਮੈਂ ਪ੍ਰੀਤ ਨਾਲ ਗੱਲ ਕਰਦੀ ਹਾਂ। ਫੋਨ ਹੀ ਨਹੀਂ ਚੱਕਦਾ ਕੋਈ। ਹੈਲੋ ਹੈਲੋ ਪ੍ਰੀਤ, ਮੈਂ ਸੁੱਖੀ ਬੋਲੀ ਜਾਂਦੀ ਹਾਂ। ਕਿੱਥੇ ਆ ਤੂੰ? ਘਰੇ? ਅੱਛਾ, ਮੇਰੀ ਗੱਲ ਸੁਣ, ਮੈਂ ਨਾ ਨਹਿਰ ਦੇ ਕੰਢੇ ਤੇ ਬੈਠੀ ਹੈਗੀ। ਮੇਰੀ ਗੱਲ ਤਾਂ ਸੁਣ ਲੈ ਪੂਰੀ। ਆ ਮੈਂ ਨਹਿਰ ਦੇ ਕੰਢੇ ਤੇ ਬੈਠੀ ਹਾਂ, ਤੂੰ ਇੱਥੇ ਜਲਦੀ ਆ ਜਾ।
ਦੇਖੀ ਜਾ ਕੇ ਕਿੱਥੇ ਬੈਠੀ ਐ।
ਦਿਖਦੀ ਤਾਂ ਨਹੀਂ ਕਿਤੇ, ਇੱਥੇ ਹੀ ਕਹਿੰਦੀ ਸੀ ਬੈਠੀ ਹੋਊ ਕਿਤੇ। ਓਕੇ, ਕਿੱਧਰ ਗਈ? ਕਹਿੰਦੀ ਤਾਂ ਨਹੀਂ, ਕਹਿੰਦੀ ਮੈਂ ਇੱਥੇ ਨਹਿਰ ਦੇ ਕੰਢੇ ਤੇ ਬੈਠੀ। ਉਧਰ ਹੀ ਦੇਖਣਾ ਪਊ ਜਾ ਕੇ। ਉਹ ਪੁਲ ਤੇ ਦੇਖ ਕੇ ਆਉਂਦੀ ਉਧਰ। ਉਹ ਬੈਠੀ ਆ, ਦੇਖ ਲੈ। ਉਰੇ ਬੈਠੇ ਨੂੰ ਦੱਸ ਤਾਂ ਦਿੰਦੀ।
ਕਿੰਨਾ ਟਾਈਮ ਹੋ ਗਿਆ। ਆ ਗਿਆ ਤੂੰ?
ਮੈਂ ਉਧਰ ਦੇਖ ਕੇ ਆਇਆ ਪੁਲ ਤੇ।
ਨਾ ਮੈਂ ਕਦੋਂ ਦਾ ਫੋਨ ਲਾਇਆ ਹੋਇਆ ਤੇ ਹੁਣ ਆਇਆਂਗਾ ਤੂੰ?
ਉਹ ਉੱਥੇ ਦੇਖਣ ਲੱਗ ਰਿਹਾ, ਅੱਧਾ ਘੰਟਾ ਉੱਥੇ ਟੋਲਦੇ ਹੋਏ ਹੋ ਗਿਆ।
ਹਾਏ ਰੱਬਾ, ਮੈਂ ਕਿਹਾ ਸੀ ਮੈਂ ਨਹਿਰ ਦੇ ਕੰਢੇ ਤੇ ਬੈਠੀ ਹੈਗੀ।
ਹਾਂ ਦੱਸ ਕੀ ਕੰਮ ਹੈ?
ਮੇਰੀ ਗੱਲ ਸੁਣ ਲੈ, ਮੈਂ ਘਰ-ਬਾਰ ਛੱਡ ਕੇ ਆਈ ਆ। ਆਹ ਦੇਖ ਮੇਰਾ ਬੈਗ, ਤੇ ਮੈਂ ਹੁਣ ਤੇਰੇ ਨਾਲ ਜਾਊਂਗੀ।
ਮੇਰੇ ਨਾਲ ਹੁਣ ਘਰੇ ਮੇਰਾ ਭਾਈ ਹੈ, ਉਹ ਨਹੀਂ ਗਾਲਾਂ ਦਊਗਾ। ਹਲੇ ਮੈਂ ਕੋਈ ਗੱਲ ਨਹੀਂ ਕਰੀ ਘਰੇ।
ਦੇਖ ਤੂੰ ਮੁੱਕਰ ਨਾ, ਤੂੰ ਮੈਨੂੰ ਕਿਹਾ ਸੀ ਮੈਂ ਤੇਰੇ ਨਾਲ ਵਿਆਹ ਕਰਾਉਂਗਾ। ਹੁਣ ਮੈਨੂੰ ਨਹੀਂ ਪਤਾ, ਘਰੇ ਗੱਲ ਕਰ ਨਾ ਕਰ।
ਚ- ਚਲੋ ਉਹਨੂੰ ਤਾਂ ਮੈਨੂੰ ਪੁੱਛ ਲਾਂਦੇ। ਚੱਲ ਤੂੰ ਹੁਣ ਘਰੇ ਵਗ ਜਾ।
ਮੈਂ ਘਰ ਛੱਡ ਕੇ ਆਈ ਆ, ਭੱਜ ਕੇ ਆਈ ਆ ਘਰੋਂ। ਅੱਛਾ ਮੈਂ ਹੁਣ ਘਰੇ ਵਾ- ਵਾਪਸ ਜਾਵਾਂ ਹੈ?
ਉਹ ਫਿਰ ਮੈਂ ਉਹਦੇ ਨਾਲ ਵੀ ਸਲਾਹ ਕਰੂੰਗਾ ਹੁਣ ਕੋਈ।
ਮੈਂ ਤੇਰੇ ਪਿੱਛੇ ਹੁਣ ਕੁੱਟ ਖਾਣੀ ਆ? ਤੇਰੇ ਪਿੱਛੇ ਹੁਣ ਮੈਂ ਭੱਜਾ ਹੀ ਇੰਨਾ ਕੁਛ ਕਰਤਾ। ਮੈਨੂੰ ਨਹੀਂ ਪਤਾ, ਤੂੰ ਘਰੇ ਗੱਲ ਕਰ ਲੈ, ਮੈਂ ਤਾਂ ਹੋਰ ਕਿਤੇ ਨਹੀਂ ਜਾਂਦੀ।
ਚੱਲ ਤੂੰ ਇੱਥੇ ਬੈਠ, ਮੈਂ ਆ ਜਾਂਦਾ ਨੇ ਅੱਧੇ ਘੰਟੇ ਚ ਆ ਗਿਆ, ਫਿਰ ਮੈਂ ਘਰੇ ਜਾਇਆ ਮੈਂ।
ਹੁਣ ਤੂੰ ਘਰੇ ਕੀ ਲੈਣ ਜਾਣਾ? ਮੈਨੂੰ ਵੀ ਨਾਲ ਲੈ ਕੇ ਜਾ।
ਓਏ ਉਹਨੂੰ ਪੁੱਛੂੰਗਾ ਵੀ ਮੈਂ ਹੁਣ ਜੇ ਜਾ ਕੇ ਲੜ ਪਿਆ ਫੇਰ?
ਮੈਨੂੰ ਨਹੀਂ ਪਤਾ, ਮੈਨੂੰ ਤੇਰੇ ਤੇ ਯ-
ਉਹ ਮੈਨੂੰ ਪੱਕਾ ਪਤਾ ਉਹ ਮੰਨ ਜੂਗਾ। ਤੂੰ ਅੱਧਾ ਘੰਟਾ ਬਹਿ ਜਾ ਸਿਰਫ, ਮੈਂ ਹੁਣ ਆ ਜਾਂਦਾ।
ਨਹੀਂ ਪ੍ਰੀਤ, ਮੈਨੂੰ ਤੇਰੇ ਤੇ ਯਕੀਨ ਨਹੀਂ ਹੈਗਾ, ਤੂੰ ਵਾਪਸ ਨਹੀਂ ਵਾ-
ਆਏ ਰੋਕ ਲੇਂਗੀ?
ਮੇਰੇ ਸਾਲੇ ਦਾ ਤੜਕੇ ਦਾ ਅੰਦਰ ਵੜ ਰਿਹਾ ਉਦੋਂ ਦਾ, ਹਾਲੇ ਤੱਕ ਨਹੀਂ ਬਾਹਰ ਨਿਕਲਿਆ। ਕਿਤੇ ਉਹੀ ਨਾ ਕੁਛ ਖਾ ਪੀ ਲੈ ਮੇਰੇ ਸਾਲੇ ਦਾ ਮਰ ਮੁਰ ਜੇ। ਪਰ ਇਹ ਤਾਂ ਸਾਲਾ ਢੀਠ ਆ, ਇਹ ਤਾਂ ਕਿਸੇ ਨੂੰ ਮਾਰ ਕੇ ਨਾ ਮਰੇ, ਆਪ ਤਾਂ ਕਿੱਥੇ ਮਰੂਗਾ। ਚਲ ਬੜਾ ਰਹਿਣ ਦੇ, ਕਿਹੜੇ ਖਵਾਊਗਾ ਇਹ। ਨਾ ਨਾ ਚਲ ਕੋਈ ਨਾ, ਜਵਾਕ ਆ, ਹੌਲੀ ਹੌਲੀ ਸੁਧਰ ਜੂਗਾ।
ਚੱਲੀਏ ਯਾਰ, ਬਹੁਤ ਟਾਈਮ ਹੋ ਗਿਆ।
ਉਹ ਕਿੱਧਰ ਮੂੰਹ ਚੱਕਿਆ ਦਾ?
ਲੱਗ ਗਿਆ ਮੱਥੇ ਤੜਕੀ ਤੜਕੀ। ਤੈਂ ਕੀ ਲੈਣਾ ਯਾਰ, ਜਿੱਥੇ ਮਰਜੀ ਜਾਵਾਂ ਮੈਂ।
ਉਹ ਦੱਸ ਤਾਂ ਦੇ ਕਿੱਧਰ ਨਿਕਲੇਗਾ।
ਕੋਈ ਨਾ, ਤੂੰ ਖਾਸਾ ਭੜਕਦਾ ਨਹੀਂ ਨਾ, ਹੁਣ ਤੇਰੇ ਹਿੱਕ ਤੇ ਦੀਵਾ ਬਾਲੂੰਗਾ ਮੈਂ।
ਓਏ ਤੂੰ ਕਰੇਗਾ ਕੀ, ਮੈਨੂੰ ਦੱਸ ਤਾਂ ਜਾ।
ਦੇਖੀ ਕੋਈ ਨਾ, ਲੱਗੂ ਪਤਾ ਤੈਨੂੰ।
ਉਹ ਮੇਰੇ ਸਾਲੇ ਦਾ ਕਿਤੇ ਉਹੀ ਨਾ ਇਹ ਕਿਸੇ ਚੰਦ ਚਾੜ ਦੇ। ਪਰ ਚੰਦ ਵੀ ਕੀ ਚਾੜੂਗਾ, ਜਾਣਦਾ ਮੈਂ ਇਹਦੀ ਪਹੁੰਚ ਕਿੱਥੇ ਤੱਕ ਆ। ਉਹ ਬੈਠ ਜੂ ਚਾਰ ਚਾਰ ਦੋਸਤਾਂ ਲਵੇ ਤੇ ਬਹਿ ਤੇ ਜਾ ਕੇ ਉੱਥੇ ਲਾਉਂਦਾ ਹੋਣਾ ਪੈਗ ਹੈਗਾ, ਹੋਰ ਕੀ ਇਹ ਚੰਦ ਉਹ ਕਰੂਗਾ। ਚਲ ਉਹ ਤਾਂ ਸਾਲਾ ਗਲਤੀ ਆ, ਕਿਤੇ ਤੱਤਾ ਖੂਨ ਆ, ਕਿਤੇ ਉਹੀ ਨਾ ਕਿਤੇ ਮਰ ਮੁਰ ਜੇ ਕੰਜਰ ਦਾ। ਚੱਲ ਦੇਖਦਾ ਇਹਨੂੰ ਮਗਰ ਜਾ ਕੇ ਕਿੱਥੇ ਨਿਕਲੂਗਾ।
ਹਾਏ, ਅੱਧੇ ਘੰਟੇ ਤੋਂ ਵੀ ਜ਼ਿਆਦਾ ਹੋ ਗਿਆ, ਹਜੇ ਤੱਕ ਨਹੀਂ ਆਇਆ ਇਹ। ਮੈਨੂੰ ਤਾਂ ਨਹੀਂ ਲੱਗਦਾ ਆਊਗਾ। ਮੇਰੇ ਕੋਲ ਤਾਂ ਮਰਨ ਤੋਂ ਇਲਾਵਾ ਹੋਰ ਕੋਈ ਉਹ ਨਹੀਂ ਹੈਗਾ ਰਸਤਾ। ਹਲੇ ਤੱਕ ਨਹੀਂ ਆਇਆ ਹੈਗਾ, ਮੈਨੂੰ ਨਹੀਂ ਲੱਗਦਾ ਆਊਗਾ।
ਬਸ ਇੱਕ ਵਾਰ।
ਆ ਖੜੀ ਆ। ਖੜਦਾ ਖੜਦਾ ਕੀ ਗੱਲ ਹੋ ਗਈ?
ਪ੍ਰੀਤ ਤੂੰ ਆ ਗਿਆ, ਪਰ ਤੂੰ ਇੰਨਾ ਟਾਈਮ ਕਾਹਤੋਂ ਲਾਤਾ? ਮੈਨੂੰ ਲੱਗ
ਉਹ ਮੈਂ ਭਾਈ ਨਾਲ ਲੜ ਕੇ ਆਇਆ, ਇੰਨਾ ਟਾਈਮ ਲੱਗ ਗਿਆ ਤਾਂ ਕਰਕੇ।
ਨਾ ਕੀ ਕਹਿੰਦਾ ਫਿਰ ਵੱਡਾ ਭਾਈ?
ਮੈਂ ਭਾਈ ਤੋਂ ਕੀ ਲੈਣਾ, ਚੱਲ ਤੂੰ ਬੈਗ ਚੱਕ, ਆਪਾਂ ਘਰੇ ਚੱਲਦੇ ਆ।
ਹਾਂ
ਆ ਜਾ।
ਉਹ ਕਿਉਂ ਬੋਲੀ ਜਾਂਦਾ ਤੂੰ? ਘੰਟਾ ਹੋਇਆ ਤੈਨੂੰ ਦੇਖਦੇ ਨੂੰ। ਨਾਲੇ ਆਹ ਕੁੜੀ ਕੌਣ ਆ?
ਤੈਨੂੰ ਦੀ ਨਾ ਕੌਣ ਹੈ,
ਉਹ ਮੈਂ ਤੈਨੂੰ ਪੁੱਛਿਆ ਵੀ ਕੌਣ ਆ?
ਵਿਆਹ ਕਰਾ ਲਿਆ ਮੈਂ, ਤੇਰੀ ਹਿੱਕ ਤੇ ਦੀਵਾ ਬਾਲਣਾ ਦੀ ਬਾਲਤਾ।
ਬਸ ਆਹੀ ਕਸਰ ਰਹਿੰਦੀ ਸੀਗੀ, ਹੋਰ ਤਾਂ ਤੇਥੋਂ ਕੁਛ ਸਰਿਆ ਨਹੀਂ।
ਮੈਂ ਹੋਰ ਮੈਂ ਕੀ ਕਰਦਾ?
ਉਹ ਤਾਂ ਕਿਉਂ ਬੇਇੱਜ਼ਤੀ ਕਰਾਈ ਆ? ਸਾਰੇ ਪਿੰਡ 'ਚ ਬੇਇੱਜ਼ਤੀ ਕਰਾ ਦੇਗਾ ਤੂੰ।
ਅੱਛਾ ਤੈਨੂੰ ਪਿੰਡ ਦਾ ਹੋ ਗਿਆ, ਮੇਰੀ ਸੋਚ ਨਹੀਂ ਹੈਗੀ।
ਉਹ ਤੇਰੀ ਸੋਚ ਮੈਂ ਬਥੇਰੀ ਕਰ ਲਈ, ਬਥੇਰੀ ਸੋਚ ਕਰ ਲਈ ਤੇਰੀ। ਨਾਲੇ ਤੂੰ ਕੁੜੀਏ ਤੂੰ ਜਿੱਥੇ ਆਈ ਆ ਉੱਥੇ ਹੀ ਵਗ ਜਾ, ਤੂੰ ਤਾਂ ਆਪਦੇ ਮਾਂ-ਬਾਪਾਂ ਦਾ ਖਿਆਲ ਕਰ ਲੈ। ਜੇ
ਮੈਂ ਲੈ ਕੇ ਆਇਆ ਨਾ, ਤੈਂ ਤੂੰ ਕੀ ਲੈਣਾ ਯਾਰ?
ਉਹ ਇਹਨੂੰ ਕੀ ਖਵਾਏਗਾ ਤੂੰ? ਤਾਂ ਆਪੇ ਮਰਿਆ ਪਿਆ ਨਸ਼ਿਆਂ ਨਾਲ।
ਤੂੰ ਆਪਦੇ ਹਿੱਸੇ ਦਾ ਕੰਮ ਕਰੇਗਾ, ਹੁਣ ਮੈਂ ਆਪਦੇ ਹਿੱਸੇ ਦਾ ਕੰਮ ਕਰੂੰਗਾ, ਠੀਕ ਹੈ?
ਉਹ ਕੀ ਕਰੇਗਾ ਤੂੰ? ਹਿੱਸੇ ਨੂੰ ਅੱਧਾ ਦਾ ਖੁੱਡਾ ਤੇਰੇ ਉਹ ਬੰਜਰ ਆ।
ਇਹ ਅੱਧਾ ਹੋਵੇ ਯਾਰ, ਤੈਂ ਕੀ ਲੈਣਾ? ਅਸੀਂ ਕੁਛ ਕਰੀਏ।
ਤੂੰ ਵਗ ਜਾ ਕੁੜੀਏ, ਵਗ ਜਾ।
ਇਹ ਕਿਤੇ ਨਹੀਂ ਜਾਂਦੀ ਹੈਗੀ, ਚੱਲ ਅੰਦਰ ਚੱਲ।
ਉਹ ਤੂੰ ਰਹਿਣ ਦੇ। ਮੈਨੂੰ ਨਹੀਂ ਪਤਾ ਸੀ ਵੀ ਆਹ ਚੰਦ ਚਾੜੂਗਾ ਇਹ। ਮੈਂ ਤਾਂ ਇਹਦੇ ਹੋਈ ਨਹੀਂ ਗੌਰ ਕਰੀ ਹੈਗੀ। ਹੁਣ ਮੈਂ ਕੀ ਕਰਾਂ? ਪਿੰਡ ਦਾ ਪਹਿਲੀ ਨਹੀਂ ਮਾਣ ਸੀਗਾ, ਇੱਕ ਰਾਂ ਇਹਦਾ ਖੁੰਦਾ ਇਹਨੇ ਉਹ ਕਰਤਾ, ਇੱਕ ਆ ਕੁੜੀ ਨੂੰ ਨਹੀਂ ਸੰਗ ਆਈ ਇਹੋ ਜਿਹੇ ਬੇਲੜ ਨਾਲ ਆਉਂਦੇ ਨੂੰ। ਚੱਲ ਹੋਰ ਨਹੀਂ, ਜੇ ਘਰ ਦਾ ਕੰਮ ਤਾਂ ਕਰੂਗੀ। ਚੱਲ ਸਮਝਾਉਣਾ ਇਹਨੂੰ, ਜੇ ਭੇਜ ਦੂਗਾ ਰਾਹ ਪਰਾਂ। ਕਿੱਥੇ ਮੈਨੂੰ ਇਹ ਪਾਪ ਛਿੜ ਗਿਆ, ਕਿਸੇ ਪਿੰਡ ਦੇ ਬੰਦੇ ਨੂੰ ਸਿਆਣੇ ਨੂੰ ਕਹਿਣਾ ਪਊਗਾ। ਚੱਲ ਉਹ ਜਾਣਾ ਪਊਗਾ।
ਲੈ ਚਾਹ ਤਾਂ ਬਣ ਗਈ, ਮੇਰੇ ਕੰਮ ਵੀ ਹੋ ਗਏ। ਮੈਂ ਕਰਦੀ ਹਾਂ ਉਹਨਾਂ ਨੂੰ ਉਠਾਇਆ ਹੋਣੀ, ਚਾਹ ਪੀ ਲੈਣਗੇ, ਫਿਰ ਕੁਝ ਖਾਣ ਨੂੰ ਬਣਾ ਦੂੰਗੀ। ਗੱਲ ਸੁਣਿਓ ਜੀ,
ਹਾਂ ਸੁੱਖੀ,
ਐਡਾ ਦਿਨ ਚੜ ਗਿਆ, ਉੱਠ ਖੜੋ, ਉੱਠ ਕੇ ਚਾਹ ਪੀ ਲਓ।
ਕੋਈ ਨਾ ਮੈਂ ਉੱਠ ਜਾਊਂਗਾ, ਤੂੰ ਕੰਮ ਕਰ ਲਾ।
ਉੱਠ ਖੜੋ, ਮੈਂ ਘਰ ਦੇ ਕੰਮ ਕਰ।
ਕੋਈ ਨਾ ਕੋਈ ਨਾ ਮੈਂ ਉੱਠ ਜਾਊਂਗਾ, ਦਸ ਮਿੰਟ ਹੋਰ ਪੈ ਜਾ।
ਕੋਈ ਨਹੀਂ,
ਕਿੰਨਾ ਟਾਈਮ ਹੋ ਗਿਆ, ਐ ਨਹੀਂ ਹੈਗਾ ਵੀ ਬੰਦਾ ਉੱਠ ਕੇ ਚਾਹ ਚੂਹ ਬਣਾ ਦੇ ਪਹਿਲਾਂ। ਪਤਾ ਨਹੀਂ ਕਿੱਧਰ ਉੱਧਰ ਫਿਰੀ ਜਾਂਦੇ ਨੇ। ਵੀ ਬੰਦਾ ਬੈਠਿਆ ਸਿਆਣਾ ਬਿਆਣਾ ਬੰਦਾ ਵੀ ਇਹਨੂੰ ਘੁੱਟ ਚਾਹ ਦੀ ਪਿਆ ਦੇ ਪਹਿਲਾਂ। ਚੱਲ ਆਪ ਹੱਥ ਫੂਕਦੇ ਤੇ ਐ ਨਹੀਂ ਵੀ ਚਾਹ ਪਿਆ ਹੋ ਜੂਗਾ।
ਸਾਰਾ ਕੰਮ ਪਿਆ ਗਾ ਘਰ ਦਾ ਤਾਂ।
ਕੀ ਬਾਈ ਚਾਹ ਨਹੀਂ ਬਣਾਈ ਹੈਗੀ?
ਹਾਂਜੀ ਬਣੀ ਪਈ ਆ, ਲਿਆ ਦਿੰਦੀ ਹਾਂ ਮੈਂ ਤੁਹਾਨੂੰ।
ਫਿਰ ਬਿਨ ਕਹੇ ਵੀ ਦੇ ਦਿਆ ਕਰੋ ਵੀ ਬੰਦੇ ਨੂੰ ਚਾਹ ਫੜਾਉਣੀ ਹੈਗੀ।
ਬੋਲਦਾ ਰਹੂਗਾ। ਲਿਆ ਦੇ ਉਹਨੂੰ ਵਿਹਲੇ ਨੂੰ ਚਾਹ।
ਸੁਣਦੀ ਨਹੀਂ ਹੈਗੀ। ਇੱਕ ਤਾਂ ਪਹਿਲਾਂ ਉਹ ਵਿਹਲਾ ਸੀਗਾ, ਇਹੀ ਜਿਹੀ ਇਹ ਹੋ ਗਈ, ਵਿਚਾਲੇ ਫਸ ਗਿਆ। ਲਿਆ ਦੋ ਭਾਈ, ਧਰਨੇ ਮੜ ਗਏ।
ਆਈ।
ਲਿਆ ਦੋ ਭਾਈ ਚਾਹ ਹੁਣ, ਹੁਣ ਤਾਂ ਮੈਂ ਦੋ ਵਾਰੀ ਕਹਿਤਾ ਤੁਹਾਨੂੰ।
ਲਿਆਉਣੀ ਆ ਜੀ। ਹਲੋ।
ਭੈਣੇ ਪੈਸੇ ਤਾਂ ਚਾਹ ਵੀ ਨਹੀਂ ਆਉਂਦੀ ਹੈਗੀ। ਕੀ ਆ, ਨਾ ਇਹ 'ਚ ਮਿੱਠਾ ਨਾ ਪੱਤੀ, ਦੱਸ ਕੀ ਉਹ ਕਰਨਗੇ। ਸਹੀ ਇਹ ਤਾਂ ਇਦੋਂ ਵੀ ਤੇਜ਼ ਆ, ਕਿੱਥੇ ਇਹਨੇ ਪੰਗਾ ਛੇੜਿਆ ਹੈਗਾ, ਦਬਕੜ ਪਾਣੀ ਪਿਆ।
ਸੁਬਹ ਲੱਗ ਜਾਂਦਾ ਵਾ ਬੁੜਬੁੜ ਕਰਨਾ, ਚਾਹ ਪਾਣੀ ਵੀ ਨਹੀਂ ਪੀਣ ਦਿੰਦਾ, ਵਿਹਲੇ ਉਹਨਾਂ ਨੂੰ ਖਵਾਈ ਜਾਓ।
ਕੀ ਗੱਲ ਹੋ ਗਈ, ਕਿਵੇਂ ਬੋਲੀ ਜਾਨੀ ਐ?
ਮੈਂ ਤਾਂ ਕਿਵੇਂ ਬੋਲਣੀ ਆ, ਉਹਨੂੰ ਵੱਡੇ ਨੂੰ ਮਾੜੀ ਮੋਟੀ ਅਕਲ ਦੇ ਦੇ, ਕਿਵੇਂ ਭੌਂਕਦਾ ਗਾ, ਸਾਰਾ ਦਿਨ ਬੋਲੀ ਜਾਊਗਾ।
ਉਹ ਚੱਲ ਵੱਡਾ, ਫਿਰ ਕੀ ਹੋ ਗਿਆ ਜੇ ਬੋਲ ਪਿਆ?
ਨਾ ਮੈਂ ਸਾਰਾ ਦਿਨ ਇੱਥੇ ਰੋਟੀਆਂ ਬਣਾ ਬਣਾ ਦੇਈ ਜਾਂਦੀ ਹੈਗੀ, ਚਾਹ ਵਧੀਆ ਚੰਗਾ ਮਿਲਦੀਆਂ, ਫਿਰ ਵੀ ਬੁੜਬੁੜ ਕਰਦਾ ਰਹਿੰਦਾ ਉਹ।
ਫਿਰ ਫਿਰ ਰੋਟੀ ਹੋਰ ਕੌਣ ਦਊਗਾ?
ਰੋਟੀ ਤਾਂ ਮੈਂ ਦਿੰਨੀ ਆ, ਬੁੜਬੁੜ ਕਾ।
ਚੱਲ ਛੱਡ ਦੇ ਗੁੱਸਾ ਹੋਣਾ, ਮੈਂ ਵੀ ਸ਼ਹਿਰ ਜਾਣਾ ਹੈ। ਮੈਂ ਉਹਨੂੰ ਸਮਝਾਤਾ, ਹੁਣ ਨਹੀਂ ਕੁਛ ਕਹਿੰਦਾ ਤੈਨੂੰ ਉਹ। ਚੱਲ ਉਹਨੂੰ ਰੋਟੀ ਟਾਈਮ ਤੇ ਦੇ ਦੇ, ਠੀਕ ਹੈ?
ਕੋਈ ਗੱਲ ਨਹੀਂ। ਤੁਸੀਂ ਸ਼ਹਿਰ ਜਾਣਾਗਾ?
ਹਾਂ।
ਮੇਰੇ ਨਾਲ ਥੋੜਾ ਸਮਾਨ ਮੁੱਕਿਆ ਪਿਆ ਮੇਕਅਪ ਦਾ, ਲਿਆ ਦੋਗੇ?
ਹਾਂ, ਕੋਈ ਨਾ, ਮੈਂ ਲਿਆ ਦੂੰਗਾ।
ਠੀਕ ਹੈ, ਜਾਇਓ। ਸਮਝਾਤਾ, ਮੈਨੂੰ ਪਤਾ ਫਿਰ ਬੁੜਬੁੜ ਤਾਂ ਕਰੂਗਾ ਹੀ, ਇਹ ਸੁੱਤਰ ਪਾਊਗਾ ਮੇਰੇ।
ਕੀ ਪਿਆ ਓਏ? ਲੈ, ਮੇਕਅਪ ਵਾਲਾ ਸਮਾਨ ਤਾਂ ਮਿਲ ਗਿਆ। ਚੱਕ, ਆਪਣੀ ਤਾਂ ਬਣ ਗਈ ਗੱਲ। ਲੱਡੂ ਚੱਲ ਤਾਂ ਪਿਆ ਰਹਿਣ ਦੇ, ਪਊਆ ਵੀ ਮਿਲ ਗਿਆ। ਹੱਥ ਨਹੀਂ ਫੜਾ ਦਾਂਗੇ ਤਾਂ ਨਾ।
ਇਹ ਤਾਂ ਇੱਥੇ ਕੀ ਕਰੀ ਜਾਂਦਾ ਗਾ? ਅੱਛਾ, ਤੂੰ ਤਾਂ ਸਮਾਨ ਚੱਕੀ ਜਾਂਦਾ ਗਾ, ਮੇਰੇ ਤੇ ਗੇਮ ਪਾਉਣ ਨੂੰ ਫਿਰਦਾ ਗਾ, ਪਰ ਇਹਨੂੰ ਨਹੀਂ ਪਤਾ ਮੈਂ ਤਾਂ ਵੀ ਵੱਡੀ ਖਿਲਾੜਨਾ। ਕੋਈ ਨਹੀਂ, ਆ ਜਾਂਦੇ ਇਹਨੂੰ ਘਰੇ।